ਇਸ ਵੇਲੇ ਦੀ ਵੱਡੀ ਖਬਰ ਅਮਰਸਰ ਤਵਾੜੀਆ ਸਾਹਮਣੇ ਜਿੱਥੇ 14 ਵਿਅਕਤੀ ਸ਼ਰਾਬ ਪੀਂਦੇ ਨਾਲ ਮਾਰੇ ਗਏ ਹਨ ਦੱਸਿਆ ਜਾ ਰਿਹਾ ਹੈ ਕਿ ਇਹ ਜ਼ਹਿਰੀਲੀ ਸ਼ਰਾਬ ਸੀ ਜਿਸ ਨਾਲ 14 ਵਿਅਕਤੀ ਮਾਰੇ ਗਏ ਹਨ ਅਤੇ ਸ਼ਰਾਬ ਪੀਂਦੇ ਨਾਲ ਕੁਝ ਵਿਅਕਤੀਆਂ ਦੀ ਸਿਹਤ ਖਰਾਬ ਹੋਈ ਹੈ ਜਿਨ੍ਹਾਂ ਨੂੰ ਇਲਾਜ ਲਈ ਦਾਖਲੇ ਕਰਵਾਇਆ ਗਿਆ ਹੈ ਵੱਡੀ ਸਕਰੀਨ ਦੇ ਉੱਪਰ ਤਸਵੀਰਾਂ ਸੰਝੇ ਕਰ ਰਹੇ ਹਾਂ ਅਮਰਸਰ ਜਿੱਥੇ 14 ਲੋਕ ਕੀ ਜ਼ਹਿਰੀਲੀ ਸ਼ਰਾਬ ਪੀਂਦੇ ਨਾਲ ਮਾਰੇ ਗਏ ਹਨ ਅਤੇ ਅਧਿਕਾਰੀਆਂ ਵੀ ਮੌਕੇ ਤੇ ਪਹੁੰਚਾ ਹੈ ਬਹੁਤ ਜਜ ਲੈ ਰਿਹਾ ਹੈ ਜੋਦਾਨ ਦੇ ਜਿਹੜੀ ਜ਼ਹਿਰੀਲੀ ਸ਼ਰਾਬ ਪੀਂਦੇ ਨਾਲ ਮਰ ਗਏ ਹਨ ਤੇ ਕੁਝ ਆ ਕਿਸੇ ਅਨਫੋਰਚਨਿਟੇ ਤੇ ਕੋਈ ਹਾਦਸਾ ਜਿਹੜਾ ਅਨਫੋਰਚਨ ਸੱਤਿਆ ਹੈ ਨਾ ਮੁੰਡਾ ਇੱਥੇ ਤੇ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14 ਬੱਚੇ ਸੈੱਟੇ ਹੋਏ ਨੇ तो सू जो कल इंफोरमेस आई है लोगों ने इमेडियल इंफोर उन्होंने सिमटम्स जो प्रजेंट होते हैं तो कि इमीडिएटली लोगों को पांच दिन थी देगी तो आप इमीडियटली अपनी मेडिकल टीम्स रश की लोगों को असं होस्पिटल भी पहुँचाया हैगा एज ऑफ नाउ छः परसन हॉस्पिटल के भी एडमिटिड हैं जिन्ह ने अस्टी डॉक्टर बची थी उस समर्जी से गलत तो अभी हम भी दूर टू दूर जाके हूँ भी यही कर रहे हैं कि लोगों ने सर्विदाइज कर रहे हैं तो है। है। तो विच्छ विच्छ तो कि जीवन की शराब है यदा जोड़ा इफेक्ट है यौबी को अड़ताली घंटे के बिच भी आ सकता है क्योंकि कुछ लोगों के काफ़ी रजिस्टेंस भी सभी बिल्कुल ठीक है कि खाना चाहते हैं मैं राही भी ये कहना चाहूँगी कि जी ज़रूरी भी शराब होंगी है तो जरूरी है कि जो असंटा होगा तो आप चेकअप जरूर करा ली बिकॉज यहाँ साडा काफ़ी बचाव हो सकता है जो पेशेंट होस्पिटल काफ़ी ठीक हो रहे हैं सो मैं सार्यान ही थोड़े अपील करती हूँ ਸੈਕਿੰਡ ਵੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਆਨਲਾਈਨ ਸਿੱਧਾ ਕੋਈ ਚੀਜ਼ ਮੰਗਾ ਲਈਏ ਇਹ ਬਹੁਤ ਹੀ ਮਾੜੀ ਗੱਲ ਹੈ ਜੇ ਬਿਲਕੁਲ ਇਹਦਾ ਵੀ ਚੀਜ਼ਾਂ ਨਾ ਕਰੀਓ ਕਿਉਂਕਿ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੀ ਆਪ ਕੋਈ ਇਹ ਚੀਜ਼ ਅਸੀਂ ਡਿਸਕਸ ਕਰ ਸਕੀਏ ਇੰਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਫਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ तो जी सप्लाई चेन है पे भी एक्साइज तो पुलिस का वाडा एक्शन हो रहा है सो तो मैं ही दोबारा ये दस रही हूँ कि इनका भी एक चीज़ा ना करो कि किसी ऑनलाइन कुछ भी मंगा लिया देव का सेवन कर लिया ये हो सकता है जी तो असं सारे परिवार खड़े है कि मान्योग सी एम साहब दिशा निर्देशों अनुसार जो भी इन्हों का इलाज हैगा तो सहायता हैगी है वो पंजाब सरकार वालों दिखी जाती है ਨੀ ਤੁਹੇ ਪੰਜ ਪਿੰਡਾਂ ਦੇ ਵਿੱਚ ਜਿਹੜੀ ਕਟਨਾ ਹੈਗੀ ਹੈ ਜਿਹਦਾ ਇੰਪੈਕਟ ਹੋਇਆ ਹੈਗਾ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮ ਸੱਜੀ ਹੁੰਦੀ ਹੈ ਕਿ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੇ ਪਰ ਮੈਂ ਅਪੀਲ ਜਰੀ ਕੀਤੀ ਹੈ ਕਿ ਨਵੀਂ ਜਰਾਣੀ ਕਿ ਉਹ ਜੁਰੀ ਹੋ ਅ ਇਦਾਂ ਦੀਆਂ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਅ ਇਦਾਂ ਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿ ਜੇ ਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 72 ਘੰਟੇ ਦੇ ਵਿੱਚ ਹੀ ਆ ਸਕਦਾ ਸੋ ਇਮੀਡੀਏਟਲੀ ਇਲਾਜ ਆਪਾਂ ਕਰਾਈਂ ਕਰਾ ਲੀਏ ਸੱਚੀ ਕਾਲ ਜੀ ਅੱਜ ਅ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਹਲਕਾ ਮਜੀਠੇ ਨਾਲ ਸੰਬੰਧਿਤ ਸਰਕਾਰ ਦੀ ਨਲੈਕੀ ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰੜੀ ਮਿੜੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ 15 ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੀ ਹੋ ਗਈ ਹੈ ਹਲੇ ਵੀ 5-7 ਹੋਰ ਸੀਰੀਅਸਲੀ ਜੋ ਸੀਰੀਅਸ ਹਾਲਾਤ 'ਚ ਨੇ ਹਸਪਤਾਲਾਂ 'ਚ ਐਡਮਿਟ ਨੇ ਔਰ ਅਫਸੋਸ ਦੀ ਗੱਲ ਹੈ ਕਿ ਕਈ ਲੋਕਾਂ ਦਾ ਤਾਂ ਪੋਸਮਾਰਟਮ ਤੱਕ ਨਹੀਂ ਕਰਾਇਆ ਗਿਆ ਉਹਦਾ ਕਾਰਨ ਸਿੱਧਾ ਕਿ ਸਰਕਾਰ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੇ ਜਿਹਦੇ ਬਾਰੇ ਬੜੀ ਛੇਤੀ ਮੈਂ ਸਾਰੀਆਂ ਹੀ ਅ ਅਸਲੀਅਤ ਤੁਹਾਡੇ ਸਾਹਮਣੇ ਰੱਖੂਗਾ ਜਿਹੜਾ ਸਰਕਾਰ ਦਾ ਬਹੁਤ ਚਹੇਤਾ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਰਾਈਟ ਹੈਂਡ ਮੈਨ ਹੈ ਫਾਈਨੈਂਸਰ ਹੈ ਔਰ ਇਹੀ ਕਾਰਨ ਹੈ ਕਿ ਉਹਦੀ ਜਾਨ ਬਚਾਉਣ ਲਈ ਇਹ ਸਾਰੇ ਆਪਰੇਸ਼ਨ ਨੂੰ ਕਵਰ ਅਪ ਆਪਰੇਸ਼ਨ ਨੇ ਇਹਦਾ ਨਾਮ ਦਿੱਤਾ ਗਿਆ ਕਿ ਇਹ ਗੱਲ ਆਉਣ ਹੀ ਨਾ ਦੇਉ ਰਿਕਾਰਡ ਤੇ ਇਹ ਜਿਹੜੀ 15 ਤੋਂ 18 ਬੰਦਿਆਂ ਦੀ ਮੌਤ ਹੋ ਚੁੱਕੀ ਹੈ ਪੰਜ ਸੱਤ ਸੀਰੀਅਸ ਨੇ ਇਹਦਾ ਮੁੱਖ ਕਾਰਨ ਇਹ ਹੋਇਆ ਕਿ ਇਹ ਡੁਪਲੀਕੇਟ ਜ਼ਹਿਰੀਲੀ ਸ਼ਰਾਬ ਇਥੋਂ ਵੇਚੀ ਜਾ ਰਹੀ ਔਰ ਸਰਕਾਰ ਵੀ ਇੱਕ ਸਾਈਜ਼ ਮੈਗਨੇ ਦੇ ਕਈ ਆਪਚਨਾ ਦੀ ਰਲਿਮਿਲੀ ਭੁਗਤ ਦੇਖੋ ਕੁਛ ਦਿਨ ਪਹਿਲਾਂ ਇਹਨਾਂ ਨੇ ਜੋ ਸਰਕਾਰੀ ਰੇਟਾਂ ਤੇ ਸ਼ਰਾਬ ਵੇਚ ਰਹੇ ਸੀ ਆਰਕੇ ਵਾਈਨਜ਼ਨ ਕੰਪਨੀ ਉਹਨਾਂ ਦਾ ਚਲਾਨ ਕੀਤਾ ਕਿ ਨਹੀਂ ਤੁਸੀਂ ਵੱਡੀ ਉਸ ਹਾਈ ਰੇਟ ਤੇ ਸ਼ਰਾਬ ਵੇਚੋ ਮਤਲਬ ਕਿ ਪ੍ਰੋਫਿਟ ਨਾਲ ਸ਼ਰਾਬ ਵੇਚੋ ਉਹਦਾ ਕਾਰਨ ਕੀ ਹੈ ਕਿਉਂਕਿ ਵੱਡਾ ਗਰੁੱਪ ਵੇਚ ਆਮ ਆਦਮੀ ਪਾਰਟੀ ਦਾ ਝੇਤਾ ਲੈ ਕੇ ਗਿਆ ਜੋ ਅੱਜ ਕੱਲ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਦਾ ਉਹਨਾਂ ਨੂੰ ਫਾਈਨਾਂਸ ਕਰਦਾ ਉਹਦਾ ਨੁਕਸਾਨ ਹੋ ਗਿਆ ਸੀ। ਔਰ ਚਲਾਨ ਕਰਤੇ ਗਏ ਜਿਹੜਾ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਿਹਾ ਉਹਨਾਂ ਦੀਆਂ ਦੁਕਾਨਾਂ ਬੰਦ ਕਰਤੀਆਂ, ਖਬਰਾਂ ਲੱਗੀਆਂ। ਮੈਂ ਉਦੋਂ ਵੀ ਨਹੀਂ ਬੋਲਿਆ ਕਿ ਕਿ ਜੰਗ ਵਾਲਾ ਮਾਹੌਲ ਸੀ ਮਗਰ ਅੱਜ ਹਾਲਾਤ ਵੇਖ ਲੋ ਕਿ ਤੁਸੀਂ ਜੇ ਕੋਈ ਸਹੀ ਕੰਮ ਕਰ ਰਿਹਾ ਉਹਦੀ ਤਾਂ ਦੁਕਾਨਾਂ ਬੰਦ ਕਰਦੇ ਹੋ। ਤੇ ਜਿਹੜਾ ਡੁਪਲੀਕੇਟ ਸ਼ਰਾਬ ਵੇਚ ਰਿਹਾ ਆਪ ਦਾ ਜਿਹੜਾ ਨੁਕਸਾਨ ਹੈ ਉਹਦੀ ਪਰਪਾਈ ਕਰਨ ਨੂੰ ਔਰ ਅੱਜ ਉਹਦੇ ਤੇ ਕਾਰਵਾਈ ਤੱਕ ਨਾ ਹੋਵੇ ਉਹਦੀ ਬਚਾਇਆ ਜਾਵੇ ਇਹ ਫੜੀ ਵਿੰਦਨ ਜੋਗਾ ਜਿੱਥੇ ਜਿਹੜੇ ਚੌਕਾ ਲੋਕ ਤੋਂ ਵੱਧ ਜਿਹੜੇ ਚੜਾਈ ਕਰਕੇ ਆ ਜਿੱਥੇ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਮੁਕਸਾਂਜਾ ਕਰਦਾ ਇਮੀਡੀਏਟਲੀ ਕਾਰਵਾਈ ਦੀ ਮੰਗ ਕਰਦਾ આરોપી ਅਰੈਸਟ ਹੋਣੇ ਚਾਹੀਏ ਚਾਹੀਦੇ ਨੇ ਇਹ ਤਨਾਟ ठेकेदार ਸਰਕਾਰ ਦਾ ਮੋਚਦਾ ਵਾਲ ਇਮੀਡੀਏਟਲੀ ਅਰੈਸਟ ਹੋਣਾ ਚਾਹੀਦਾ ਔਰ ਨਾਲ ਦੀ ਨਾਲ ਇਹ ਪਰਿਵਾਰਾਂ ਨੂੰ ਬਣਦਾ ਕੰਪਨਸੇਸ਼ਨ ਡਟੋਟਾਟ 25-25 ਲੱਖ ਦੇ ਪਰਿਵਾਰ ਨੂੰ ਮਿਲਣਾ ਚਾਹੀਦਾ ਕਿਉਂਕਿ ਇੱਕ ਪਾਸੇ ਸਰਕਾਰ ਖਜ਼ਾਨੇ ਪੜ ਰਹੀ ਹੈ ਸ਼ਰਾਬ ਵੇਚ ਕੇ ਔਰ ਦੂਜੇ ਪਾਸੇ ਲੋਕਾਂ ਨੂੰ ਜਰਹੀਨੀ ਸ਼ਰਾਬ ਜੋ ਪਲਾ ਕੇ ਵੇਚ ਰਹੇ ਉਹਨਾਂ ਨੂੰ ਰੋਕਣ 'ਚ ناکਾਮ ਹੋ ਰਹੀ ਹੈ ਤੇ ਜਿਹੜੇ ਕਹਿੰਦੇ ਸੀ ਅਸੀਂ 10000 15000 ਕਰੋੜ ਇਕਸਾਈ ਤੋਂ ਕਮਾਈ ਕਰ ਲਈ ਹੈ ਤੇ ਭਾਈ ਹੋਡੀ ਨਲੈਕੀ ਕਾਰਨ ਇਹ ਨੋਟਾ ਉਹਨਾਂ ਬਹੁਤ ਚੱਲ ਕੇ ਉਹਨਾਂ ਪਰਿਵਾਰਾਂ ਦੀ ਬਾਹ ਫੜੋ ਇਸ ਲਈ ਮੈਂ ਇਮੀਡੀਏਟਲੀ ਐਕਸ਼ਨ ਦੀ ਮੰਗ ਕਰਦਾ ਔਰ ਪਰਿਵਾਰਾਂ ਨਾਲ ਜਿੱਥੇ ਨੁਕਸਾਨ ਜਾਂ ਕਰਦਾ ਉਹਨਾਂ ਪਰਿਵਾਰਾਂ ਦੀ ਬਾਹ ਫੜਨ ਦੀ ਗੱਲ ਵੀ ਸਰਕਾਰ ਅੱਗੇ ਪਟਕਦਾ ਬਹੁਤ ਬਹੁਤ ਤੰਗ